ਹੈਲੋ ਗਾਇਸ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚੱਲੇ ਆਂ ਕਿਸਾਨ ਅੰਦੋਲਨ ਤੇ। ਲਾਈਟ ਗਈ ਹੋਈ ਹੈ ਤੇ ਮੈਂ ਇੱਥੇ ਸੀ ਲੋਬੀ 'ਚ ਬੈਠੀ ਹਾਂ ਤੇ ਮੈਂ ਲੋਬੀ 'ਚ ਬਹਿ ਕੇ ਸ਼ੂਟ ਕਰ ਰਹੀ ਹਾਂ ਵਲੌਗ। ਤੇ ਅੱਜ ਜਾਣਾ ਕਿਸਾਨ ਅੰਦੋਲਨ ਤੇ, ਚਲੋ ਚੱਲਦੇ ਹਾਂ।
ਇੱਧਰ ਵੀਰ ਜੀ ਅਜੇ ਲੰਮੇ ਹੀ ਪਏ ਨੇ, ਉਂਝ ਕਹਿੰਦੇ ਨੇ ਚਲੋ ਚਲੋ। ਉੱਠੋ।
ਹਾਂਜੀ।
ਦੱਸੋ, ਕਿੱਥੇ ਚੱਲੇ ਆ?
ਅੱਜ ਰੈਲੀ ਹੈ ਜੀ ਬਹੁਤ ਵੱਡੀ, ਭਾਨੇ ਸਿੱਧੂ ਦੀ, ਜਿਹੜੀ ਕਿਸਾਨ ਮੋਰਚਾ ਉੱਥੇ ਜਾਣਾ ਸ਼ੰਭੂ।
ਤੇ ਤੁਸੀਂ ਅਜੇ ਰਜਾਈ 'ਚ ਪਏ ਹੋਏ ਹੋ।
ਹਾਂ, ਨਹੀਂ ਨਹੀਂ, ਮੈਂ ਤਾਂ ਤਿਆਰ ਹੋ ਕੇ ਬੈਠਾ ਤੇ ਮੈਂ ਤਾਂ ਤੁਹਾਡੀ ਵੇਟ ਕਰਦਾ ਸੀ।
ਚਲੋ ਚਲੋ, ਨਿਕਲੋ ਫਿਰ, ਨਿਕਲੋ, ਉੱਠੋ ਉੱਠੋ।
ਹਾਂਜੀ, ਚਲੋ ਜੀ।
ਚਲੋ। ਆਹ ਦੇਖੋ ਸਾਡਾ ਸਰਦਾਰ ਜੀ, ਦਿਖਾਇਓ ਸਿੱਧਾ ਮੂੰਹ ਕਰਕੇ ਕਾਕੇ, ਉੱਪਰ ਕਰੋ।
ਸ਼ਰਮੀਲਾ ਹੈ।
ਜਲਦੀ।
ਬਹੁਤ ਸ਼ਰਮੀਲਾ ਹੈ।
ਇੱਧਰ ਇਹ ਐਲਿਸ਼, ਇਹ ਵੀ ਟੈਨਸ਼ਨ 'ਚ
ਸ਼ਰਮੀਲਾ ਹੈ ਤਾਂ ਆਪਣਾ ਮੂੰਹ ਵੀ ਨਹੀਂ ਦਿਖਾਉਂਦਾ।
ਅੱਛਾ, ਹੋਰ ਕੁਛ? ਉਹ ਆ ਗਈ ਗੱਡੀ ਬਾਹਰ ਵੀਰ ਜੀ, ਉਹ ਖੜੇ। ਗੁਰਸ਼ਾਨ ਲਿਆਇਆ ਮੋੜ ਕੇ, ਹੈਂ? ਚੱਲ ਜਸਨੀਤ, ਤੇਰੇ ਕਰਕੇ ਲੇਟ ਹੋ ਗਿਆ। ਟਾਈਮ ਹੋ ਗਿਆ 9:30, ਨਾਸ਼ਤਾ ਨੂਸ਼ਤਾ ਵੀ ਨਹੀਂ ਕੀਤਾ ਇਸ ਤੇ।
ਆਪਾਂ ਤੇ ਰਸਤੇ 'ਚ ਹੀ ਖਾ ਖੂ ਲਵਾਂਗੇ। ਚਲੋ। ਉੱਥੇ ਕਿਸਾਨ ਮੋਰਚੇ ਦੇ ਵਾਧੂ ਲੰਗਰ ਲੱਗੇ।
ਓਕੇ। ਉਹ ਚੱਲੇ ਨੇ ਹੁਣ ਵੀਰ ਜੀ ਹੋਣੀ ਅੱਗੇ, ਗੱਡੀ ਉਹਨਾਂ ਦੀ ਹੈ, ਹੁਣ ਅਸੀਂ ਚੱਲੇ ਆਂ। ਇੱਧਰ ਬਹਿ ਗਏ ਸ਼ਾਨ ਤੇ ਮੰਮੀ ਤੇ ਹਰਕਿਰਤ। ਦੇਖੋ।
ਮੀਂਹ ਵੀ ਪੈਣ ਲੱਗ ਗਿਆ।
ਮੀਂਹ ਸਟਾਰਟ ਹੋ ਗਿਆ ਗੁਰਦੁਆਰਾ ਸਾਹਿਬ। ਅਸੀਂ ਪਹੁੰਚ ਗਏ ਸੋਹਾਣਾ ਗੁਰਦੁਆਰੇ। ਤੁਰ ਗਏ।
ਕਰੀਏ ਕਿਆ ਤੂੰ ਲੰਘ
ਲੇਟ ਹੋ ਗਏ ਅਸੀਂ, ਹਨਾ?
ਕਹਿ ਨੂੰ ਕਿ ਕਰ ਲੈ ਫੋਨ, ਪੁੱਛ ਲੈ ਵੀ ਕਿੱਥੇ ਆ, ਨਹੀਂ ਫਿਰ ਪਿੱਛੇ ਹੀ ਜਾਣਾ ਪੈਣਾ।
ਯਾਰ ਪਿੱਛੇ ਉਹ ਹੈ।
ਉਹਨੂੰ ਫੋਨ ਕਰ।
ਹੈਲੋ, ਨਿਕਲ ਗਿਆ, ਆ ਜਾ, ਤੈਨੂੰ ਤਾਂ ਹੀ ਕਹਿੰਦੇ ਨੇ ਫੋਨ ਕਰ ਭਾਈ ਨੂੰ।
ਵੀ ਕਿੱਥੇ ਹੈ ਕਾਫਲਾ, ਵੀ ਅਸੀਂ ਨਾਲੇ ਨਾਲ ਆ ਜਾਈਏ, ਵੀ ਅਸੀਂ ਨਾਲੇ ਆ ਜਾਈਏ ਕਾਫਲੇ 'ਚ।
ਫੋਨ ਕਦੋਂ ਮੈਂ ਕਰਦਾ। ਉਹਨੇ ਵੀ ਵੇਖ ਲਿਆ ਵੀ ਨਿਕਲ ਗਏ।
ਹੌਲੀ ਆਵੇ ਹੋਰ, ਪਹਿਲੇ ਹੀ ਕਹਿ ਰਹੇ ਤੇ ਵੀ ਆ ਜਾ ਛੇਤੀ ਫਟਾਫਟ।
ਅਸੀਂ ਮੱਥਾ ਟੇਕ ਲਿਆ ਸੀ ਗੁਰੂ।
ਆਹ ਖੜੇ ਹੋਏ।
ਉਹ ਖੜਿਆ ਕਾਫਲਾ ਦਾ ਹਲੇ।
ਕੱਟੇ ਆ।
ਹਾਲੇ ਤਾਂ ਕਰਨਾ ਹਲੇ।
ਕੱਟ ਕੱਟ ਕਰਨਾ ਹੈ ਜੇ। ਮੀਂਹ ਕਰਕੇ ਲੋਕ ਰੁਕ ਗਏ ਹੋਣੇ ਆ ਨਾ, ਜਿਨ੍ਹਾਂ ਨੇ ਮੋਟਰਸਾਈਕਲ ਤੇ। ਉਹ ਝੰਡੇ ਖੜੇ ਮੰਮੀ, ਔਰ ਝੰਡੇ।
ਉੱਥੇ ਦੇ ਲੈਣੇ, ਬੜਾ ਜਿਹਾ ਲੈ ਲੂਗਾ।
300-400 ਰੁਪਏ ਕੋਲ ਰੱਖ ਲਵੇ, ਚੱਲ। ਹਾਂ।
ਮੈਂ ਬੜਾ ਕਿਆ
ਐਡਾ ਵੱਡਾ ਕੀ ਕਰਨਾ ਹੈ, ਗੱਡੀ ਦੇ ਹਿਸਾਬ ਨਾਲ ਛੋਟਾ ਲੈ ਲਓ।
ਖੁੱਲੇ ਨਹੀਂ ਪੈਸੇ।
ਲੈ ਲੈ ਫਿਰ ਭੈਣ ਚੋ। ਹਾਂ।
ਨਾ।
ਉਹ ਤਾਂ ਐਂ ਲੈ ਗਏ ਸਾਲੇ।
ਹੈਂ?
ਉਹ ਤਾਂ ਐਂ ਲੈ ਗਏ।
ਆਪਾਂ ਵੀ ਉਡਾ ਦਈਏ।
ਉਹਨੂੰ ਕਹਿ ਸਾਨੂੰ ਵੀ ਦੇ ਦੇ ਇੱਕ, ਕਹਿ ਦੇ। ਕਹੀਂ ਉਹਨਾਂ ਨੂੰ।
ਪੁੱਛੀਂ ਕਿ ਪੈਸੇ ਪੂਸੇ ਲਏ ਆ ਕਿ ਪੁੱਛੀਂ ਬਾਈ ਆਓ ਖਿੱਚਿਆ ਤਾਂ ਕਿ ਮੈਨੂੰ ਵੀ ਚਾਹੀਦਾ ਨਾ, ਉਹਨੂੰ ਪੁੱਛ ਬਾਈਆਂ ਨੂੰ ਦੂਆਂ ਨੂੰ।
ਕਹਿੰਦੇ ਸਾਨੂੰ ਵੀ ਦੇ ਦੇ। ਕਹਾ ਕਰ ਗੱਡੀ, ਮੈਂ ਪੁੱਛਾਂ।
ਉਹ ਮੰਮੀ, ਉਹਨਾਂ ਦੇ ਥੋੜੀ ਨੇ, ਪੈਸੇ ਦੋ, ਐਵੇਂ ਚੰਗਾ ਥੋੜੀ ਲੱਗਦਾ, ਦੱਸ। ਉਹਨਾਂ ਨੇ ਤਾਂ ਉਂਝ ਉਤਾਰਿਆ ਵੀ ਆਹ ਠੀਕ ਹੈ, ਆਹ ਠੀਕ ਹੈ, ਚੈੱਕ ਕਰ ਰਹੇ ਨੇ ਉਹ।
ਉਹ ਦੇਣ ਲੱਗੇ, ਦੇਣ ਲੱਗੇ।
ਨਾ, ਚਲੇ ਗਏ ਨੇ ਕਿਤੇ।
ਉਹ ਪਿਆ ਹੋਇਆ ਉਹ ਨੋਟ ਗਿਣ ਰਿਹਾ ਹੈ। ਨਹੀਂ, ਬਹਿ ਜਾ, ਬਹਿ ਜਾ ਛੇਤੀ।
ਚੱਲ ਫਿਰ ਬੈਠ ਫਿਰ।
ਕਿੱਥੇ ਲਾਈਏ ਇਹਨੂੰ?
ਇਹਨੂੰ ਵੀ ਆਪ ਲੈ ਗਏ। ਹਾਂ, ਚੱਲ ਚੱਲ।
ਫਿਰ ਵਿੱਚ ਇਹਨੂੰ
500 ਦਾ ਨੋਟ ਦਿੱਤਾ ਹੀ ਨਹੀਂ, ਫਿਰ ਇਹਨੂੰ ਖੁੱਲੇ ਨਹੀਂ ਕਰਾਏ ਪੈਸੇ।
ਕਾਈ ਕੇ।
ਉਹ ਲੈ ਲੈ ਭੈਣ।
ਹਾਂ, ਇਹ ਫਿਰ ਦੋ ਲੈ ਲੈਣੇ ਸੀ, ਕੋਨਾ
ਲੈ ਲੈਂਦਾ ਭੈਣ ਚੋਦ।
ਛੱਡ ਪਰਾਂ, ਕਾਹਨੂੰ ਤੇ ਫੜਾ ਦੇ ਉਹਨੂੰ ਬਾਬੇ ਨੂੰ।
ਤਾਂ ਪੈਸੇ ਦੇ ਤੇ ਮੈਂ।
ਹਾਂ।
ਤੈਨੂੰ ਪੈਸੇ ਦੇ ਤੇ ਮੈਂ।
ਹਾਂ।
ਇੱਧਰ ਨੂੰ ਵੜ ਕੇ ਲਾ ਲੈ।
ਤੂੰ ਇੱਧਰ ਕਿੱਥੇ? ਕੰਡਾ ਲਾ ਦੇ ਦੇਖੀ ਚੱਲ।
ਹਾਂ, ਅੱਗੇ ਖੜੇ।
ਲਾ ਦੇ ਲੋਕ ਝੰਡੇ ਮੈਂ।
ਕੁਛ ਬਾਰਿਸ਼ ਵੀ ਆ ਰਹੀ ਹੈ ਨਾ।
ਨਹੀਂ ਗੁਰਜਾਨ, ਤੂੰ ਅੱਗੇ ਆ ਜਾ ਯਾਰ, ਝੰਡਾ ਫੜਨ ਨੂੰ। ਅੱਗੇ ਆ ਜਾ ਤੂੰ।
ਅੱਗੇ ਲਾ ਹੋਰ, ਅੱਗੇ ਲਾ ਹੋਰ, ਅੱਗੇ ਲਾ।
ਪ੍ਰਧਾਨ ਜੀ, ਅੱਗੇ ਲੈ ਜਾਓ ਗੱਡੀ।
ਇੱਧਰ ਹੀ ਚੱਕ ਲੈ।
ਮੈਂ ਬੜਾ ਸਾਰੇ ਸਵਾਲਾਂ ਦੇ ਜਵਾਬ ਦੇਣਾ, ਮੈਂ ਗੱਡੀਆਂ ਲਵਾ ਲਓ। ਗੱਡੀਆਂ ਲਾ ਨਾ, ਮੈਂ ਕਿਹੜਾ ਪਕੜ
ਝੰਡਾ ਲੈ ਲੈ।
ਪਿੱਛੇ, ਪਿੱਛੇ, ਪਿੱਛੇ।
ਜਾ, ਰਹਿੰਦੇ ਹੁਣ ਇਹਨੇ ਅੱਗੇ ਪਰਤਦੇ, ਹੁਣ ਲੰਘ ਜਾਣਾ ਨਹੀਂ ਇਹਨਾਂ ਨੇ। ਆ ਜਾ।
ਹਾਏ, ਮੈਂ ਤਾਂ ਹੁਣ ਮਿਲਣਾ ਸੀ ਇਹਨਾਂ ਨੂੰ, ਦੱਸ ਲੈ।
ਕੋਈ ਨਹੀਂ ਮੰਮੀ, ਉੱਥੇ ਜਾ ਕੇ ਬਹਿਣਗੇ ਨਾ, ਉੱਥੇ ਫਿਰ ਗੱਲ ਕਰਨੇ ਆਪਾਂ ਬੈਠ ਕੇ।
ਝੰਡੇ ਕਹਿੰਦੇ ਹੈਗੇ ਨੇ ਇਹਨਾਂ ਕੋਲ, ਲੈ ਲਓ।
ਲੈ ਤਾਂ ਲੈ, ਹੁਣ ਤਾਂ ਚਲਾਉਂਦਾ ਨਹੀਂ।
ਕੋਈ ਹੋਰ ਲੈ ਲੈਣਾ ਦਾ ਕਲਰ ਦਾ ਯਾਰ, ਪੀਲਾ ਜਿਹਾ।
ਹੋਰ ਮੈਂ ਉਹੀ ਕਹਿ ਰਹੀ ਹਾਂ।
ਕਿਹੜਾ?
ਪੀਲੇ ਰੰਗ ਦਾ ਲੈ ਲੈਂਦੇ।
ਉਹ ਗੱਡੀ 'ਚ ਆ ਜਿਹੜਾ ਭਾਨਾ ਬੈਠਾ।
ਕਹਿੰਦਾ ਸੀ ਭਾਈ ਲੈ ਲਓ, ਮੈਂ ਝੰਡੇ ਦੀ ਗੱਲ ਕਰਦੀ ਸੀ ਨਾ।
ਲੈ ਲੈਂਦੀ ਫਿਰ ਤੂੰ।
ਲਾ ਦੀ ਉਹਦੇ ਤੇ ਵਿੱਚ ਨੂੰ ਆਪਾਂ ਵੀ।
ਹੋਰ?
ਹੈਂ?
ਲਾਓ। ਹੋਰ? ਉਹ ਆ ਜਾਓ।
ਉਹਨੂੰ ਕਹ ਨਾਲੇ ਲਾ ਲਾ।
ਪਤਾ ਤਾਂ ਹੈ ਨਹੀਂ ਭੂੰਗੇ ਨੂੰ।
ਲੋਕਾਂ ਨੂੰ ਚੜ੍ਹਨਾ ਹੈ।
ਜਨਾਨੀ ਦਾ ਕੋਈ ਨਹੀਂ
ਪਹਿਲਾਂ ਹੀ ਲੰਘ ਗਿਆ।
ਨਾ ਹੈਗੀਆਂ ਵਿੱਚ।
ਜਾਂਦੀਆਂ ਨੇ ਕਾਕੇ ਵੇਖ।
ਹੈਗੀਆਂ ਨਾ, ਹੁਣ ਉਤਰੀਆਂ ਨਹੀਂ ਵੀਡੀਓ ਬਣਾਉਣ ਲਈ।
ਉਹ ਵੀ ਬੋਰਾ ਚੋਬਰ ਦਾ। ਉਹ ਕਈ
ਫੋਨ ਆ ਗਿਆ ਕਿਸੇ ਦਾ। ਮਰਦਾਂ ਦਾ ਡਰਦਾ ਨਹੀਂ, ਵੇਖ ਲੈ।
ਹੋਰ ਨੂੰ ਚਕਾਂਦਾ ਨਹੀਂ ਕਿਸੇ ਨੂੰ।
ਦੀਪਕ ਦੇ ਨਾਲ ਹੋਵੇ।
ਦੋ ਲਾਈਨਾਂ।
ਦੋ ਲਾਈਨਾਂ ਲਾਣੀਆਂ ਕਹਿੰਦਾ।
ਦੀਪਕ ਨੂੰ ਕਹਿਣਾ ਸੀ ਸਾਡੇ ਪਿੱਛੇ ਹੀ ਆ ਜਾ।
ਸਾਰੇ ਪਿੱਛੇ ਕਰ।
ਵਿੱਚ ਨਾ ਫਸ ਜੀ, ਮੈਂ ਤਾਂ ਘਾਬਰ।
ਨਹੀਂ ਮੰਮੀ, ਨਹੀਂ, ਇੰਨੀ
ਪਤਾ ਨਹੀਂ ਇਹਨੂੰ ਕੋਈ ਇੰਨਾ ਘੱਟ ਨਿਕਲਣੇ ਨੂੰ, ਮੈਂ ਮਿੰਟ ਲਾਵਾਂ ਨਿਕਲਣੇ ਨੂੰ।
ਕੋਈ ਉਹ ਨਹੀਂ ਟੈਨਸ਼ਨ ਵਾਲੀ ਗੱਲ। ਦੂਸਰੀ ਲਾਈਨ ਚ ਲਾ ਦੋ।
ਵੀਰੇ, ਇੱਧਰ ਤਾਂ ਲੱਗੀ।
ਗੱਡੀਆਂ ਲਾ ਲਓ।
ਨਾ, ਮੈਂ ਤਾਂ ਸਾਈਡ ਦੱਬੀ ਵੀ ਹੈ ਵੀਰੇ, ਇੱਧਰ ਪਿੱਛੇ ਵਾਲੀਆਂ ਗੱਡੀਆਂ ਇੱਧਰ ਲਾ ਦਿਓ ਅੱਗੇ ਲਿਆ ਕੇ। ਮੈਂ ਤਾਂ ਸਾਈਡ ਪਈ ਹੈ ਮੇਰੀ ਤਾਂ ਹੁਣ।
ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ ਨਹੀਂ ਕਰਨਾ। ਹੁਣ ਤੁਸੀਂ ਇਹ ਦੇਖੋ, ਪੰਜਾਬ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਕੀ ਨੇਗੀਆਂ। ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੋਇਆ ਖੜਾ, ਕੋਈ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਨਸ਼ਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ। ਇਹ ਜਿਹੜੀਆਂ ਸਾਰੀਆਂ ਸਮੱਸਿਆ ਨੇ, ਜਦੋਂ ਪੰਜਾਬ ਅੰਦੋਲਨਾਂ ਦੇ ਵਿੱਚ ਆਉਣਗੇ, ਸਟੇਜਾਂ ਤੇ ਬੈਠ ਕੇ ਸੁਣਨਗੇ ਗੱਲਾਂ, ਤਾਂ ਹੀ ਜਿਹੜਾ ਨੌਜਵਾਨ ਜਾਗਰੂਕ ਹੋਊਗਾ। ਇਸ ਕਰਕੇ ਨੌਜਵਾਨੋ, ਪੰਜਾਬ ਨੂੰ ਜਿਹੜੀ ਹਰ ਪਾਸਿਓਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਵੱਡੀਆਂ ਚਾਲਾਂ ਨੇਗੀਆਂ, ਪੰਜਾਬ ਨੂੰ ਹਰ ਪਾਸਿਓਂ ਖਾਧਾ ਜਾ ਰਿਹਾ, ਪਰ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਇਹ ਲੜਾਈ ਲੜੀਏ, ਅਨੁਸ਼ਾਸਨ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਲੜੀਏ। ਆਗੂ ਸਾਹਿਬਾਂ ਨੇ ਜਿਵੇਂ ਅਗਵਾਈ, ਉਹਦੀ ਅਗਵਾਈ ਦੇ ਵਿੱਚ ਰਹਿ ਕੇ ਲੜੀਏ। ਅਸੀਂ ਜਿਹੜੇ ਸਾਡੇ ਲੀਡਰ ਨੇਗੇ ਪੋਲੀਟੀਕਲ, ਜਿੰਨੇ ਵੀ ਸਾਡਾ ਰਾਜਕਰਤਾ ਸ਼੍ਰੇਣੀ ਹੈ, ਸਵਾਲ ਆਪਾਂ ਇਹਨਾਂ ਨੂੰ ਕਰੀਏ, ਨਾ ਕਿ ਲੀਡਰਾਂ ਨੂੰ ਕਰੀਏ। ਹੁਣ ਸਵਾਲ ਕਿਹਨੂੰ ਕਰਨਾ ਬਣਦਾ? ਸਵਾਲ ਅਸੀਂ ਕਹਿੰਦੇ ਸਾਡੀ ਸੈਂਟਰ ਸਰਕਾਰ ਬਹੁਤ ਵੱਡੀ ਦੁਸ਼ਮਣ ਹੈ, ਪੰਜਾਬ ਸਰਕਾਰ ਇਸ ਤੋਂ ਵੱਡੀ ਦੁਸ਼ਮਣ ਹੈ। ਕਿਸੇ ਟਾਈਮ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵੋਟਾਂ ਇਸ ਕਰਕੇ ਲੈਤੀਆਂ ਸੀਗੀਆਂ ਕਿ ਮੈਂ 23 ਦੇ 23 ਫਸਲਾਂ ਤੇ ਐਮਐਸਪੀ ਦੇਊਂਗਾ। ਅੱਜ ਉਹ 23 ਦੇ 23 ਫਸਲਾਂ ਤੇ ਐਮਐਸਪੀ ਦੇਣ ਵਾਲਾ ਕਿੱਧਰ ਗਿਆ? ਉਹ ਭਾਨਾ ਸਿੱਧੂ ਲਗਾਤਾਰ ਮੈਂ 2014 ਦੇ ਵਿੱਚ ਮੇਰੇ ਤੋਂ ਇੱਕ ਵਾਰੀ ਗਲਤੀ ਹੋਈ ਕਿ ਮੈਂ ਇਸ ਭਗਵੰਤ ਮਾਨ ਦਾ ਸਾਥ ਦਿੱਤਾ ਸੀ।
ਜਾਣੇ ਜੇ ਮੋਟੇ
ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ, ਬਰਨਾਲਾ ਜਿਹੜਾ ਜ਼ਿਲ੍ਹਾ ਉਹਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਮੈਂ ਬਣਿਆ। ਇੱਕ ਵਾਰੀ ਮੇਰੇ ਤੋਂ ਗਲਤੀ ਹੋਈ ਸੀ ਕਿ ਮੈਂ ਉਹਨਾਂ ਜਾ ਕੇ ਕਾਂਗਰਸ ਲਈ ਆਪਣਾ ਪਰਨੀਤ ਕੌਰ ਨਾਲ ਜਾ ਕੇ ਖੜ ਗਿਆ ਸੀ। ਇਹ 2015 ਦੇ ਵਿੱਚ, ਇਸ ਤੋਂ ਬਾਅਦ ਲਗਾਤਾਰ 2017 ਤੋਂ ਲੈ ਕੇ, 16 ਤੋਂ ਲੈ ਕੇ ਜਦੋਂ ਧਰਨਾ ਚੱਲਿਆ, ਜਿੱਥੇ ਵੀ ਕਿਤੇ ਗੱਲ ਕਿਸਾਨੀ
ਕਿੱਟੂ, ਆਪਾਂ ਕਿੱਥੇ ਚੱਲੇ ਹੁਣ? ਓਏ, ਕਿੱਥੇ ਚੱਲੇ ਆਪਾਂ ਹੁਣ? ਹੈਂ? ਬੋਲ।
ਬੋਲੋ ਹੈਰੀ।
ਓ ਕਿੱਟੂ, ਹੈਂ? ਸ਼ੰਭੂ ਬੈਰੀਅਰ ਚੱਲੇ ਆ ਬਈ, ਸ਼ੰਭੂ ਬੈਰੀਅਰ ਦੇਖੋ।
ਪਰ ਇੰਡੀਆ ਅਲਾਇੰਸ ਨੂੰ ਦੇ ਕੇ
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਜਿੱਦਾਂ ਉਹਨਾਂ ਦੇ ਬੇਬੇ ਬਾਪੂ ਨੇ ਗੱਲ
ਜਿੰਨੀ ਮਰਜ਼ੀ ਹਨੇਰੀ ਆ ਜਾਏ, ਸ਼ੋਲਿਆਂ ਦੀ ਪਛਾਣ ਇੱਥੇ ਹੀ ਹੁੰਦੀ ਹੈ। ਜਿੰਨਾ ਮਰਜ਼ੀ ਮੀਂਹ ਪਵੇ, ਹਨੇਰੀ ਆਵੇ। ਗੱਲ ਸੁਣ ਲਓ ਮੇਰੇ ਨੌਜਵਾਨੋ, ਜਿੰਨੇ ਵੀ ਤੁਸੀਂ ਖੜੇ ਹੋ ਮੇਰੇ ਭਰਾਵੋ, ਗੱਲ ਪੰਜਾਬ ਦੀ ਅੱਜ ਸਰਕਾਰਾਂ ਨੂੰ ਭਾਜਪਾ ਵਾਲੇ ਭੱਜ ਗਏ ਸੀਗੇ, ਮੀਂਹ ਤੋਂ ਡਰਦੇ ਭੱਜ ਗਏ ਜੀ। ਜਿੰਨਾ ਮਰਜ਼ੀ ਮੀਂਹ ਪੈ ਜੇ, ਜੋ ਮਰਜ਼ੀ ਹੋ ਜੇ, ਆਪਾਂ ਅੱਜ ਡਟ ਕੇ ਆਪਾਂ ਆਪਣੇ ਕਿਸਾਨ ਆਗੂ ਦਾ ਸਾਥ ਦੇਣਾ, ਆਪਾਂ ਆਪਣੇ ਮੋਰਚੇ ਦਾ ਡਟ ਕੇ ਸਾਥ ਦੇਣਾ। ਇਸ ਕਰਕੇ
ਪਰਚੇ ਪੈਣਗੇ, ਪੈ ਜਾਣਗੇ, ਐਡੀ ਕੀ ਗੱਲ ਆ? ਕਿਹੜਾ ਤੁਹਾਡੇ 302 ਦਾ, 307 ਦਾ ਪਰਚਾ ਪੈਣ ਲੱਗਿਆ? ਖੜਨਾ ਪੰਜਾਬ ਲਈ ਡਟ ਕੇ ਖੜੋ, ਲੜਨਾ ਪੰਜਾਬ ਲਈ ਡਟ ਕੇ ਲੜੋ। ਉਹਨਾਂ ਵਾਂਗੂ ਨਾ ਕਰੀਏ ਅਸੀਂ ਜਿਹੜਾ ਭੱਜਣ ਵਾਲਿਆਂ ਦੇ ਵਿੱਚੋਂ ਸ਼ਾਮਲ ਨਾ ਹੋਈਏ, ਅੜ ਕੇ ਖੜਨ ਵਾਲਿਆਂ ਵਿੱਚ ਸ਼ਾਮਲ ਹੋਈਏ ਵੀ ਖੜੇ ਆ ਪੰਜਾਬ ਲਈ, ਆ ਜਾਓ ਯਾਰ।
ਲੈ ਵੀ ਸੁਣਾ ਕਰਾਂ ਜੋਧਾ ਗੀਤ। ਆਪਣਾ ਉਹ ਸਾਡਾ ਭਰਾ ਪਹੁੰਚ ਗਿਆ, ਜੰਟਾ ਵੀ, ਜੰਟਾ ਤੂਰ ਵੀ ਪਹੁੰਚ ਗਿਆ। ਜਿੰਨੇ ਵੀ ਕਲਾਕਾਰ ਤੁਸੀਂ ਪਹੁੰਚੇ, ਤੁਹਾਡਾ ਧੰਨਵਾਦ ਸਾਰਿਆਂ ਦਾ। ਆ ਜਾ ਲੈ ਵੀ ਲਾ ਕਰਾਂਗੇ। ਕੋਈ ਹੈਗਾ ਤਿਆਰ ਕਰਿਆ ਹੋਇਆ ਕਿਸਾਨੀ ਵਾਲਾ ਗੀਤ? ਲਿਖ ਲੈ ਚਾਰ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਇੱਥੇ ਪਹੁੰਚਣਾ ਚਾਹੀਦਾ, ਸਾਰਿਆਂ ਦਾ ਹੀ ਹੱਕ ਬਣਦਾ ਆਪਣਾ, ਕਿਉਂਕਿ ਇਹ ਇੱਕ ਇਕੱਲੇ ਬੰਦੇ ਦੀ ਗੱਲ ਨਹੀਂ ਹੈਗੀ, ਆਪਣੀ ਸਾਰਿਆਂ ਦੀ ਗੱਲ ਹੈ। ਜੇ ਅੱਜ ਆਪਾਂ ਘਰਾਂ 'ਚ ਚੁੱਪ ਕਰਕੇ ਬਹਿ ਗਏ ਤਾਂ ਕੱਲ੍ਹ ਨੂੰ ਇਹ ਅੱਗ ਕਿਸੇ ਦੇ ਘਰੇ ਵੀ ਲੱਗ ਸਕਦੀ ਆ।
ਆ ਨਾ ਜਿਹੜੀ ਜਿਪਸੀ ਨਹੀਂ ਹੈਗੀ, ਇਹ ਜਿਪਸੀ ਨੂੰ ਇੱਥੇ ਲਵਾਓ, ਇੱਥੇ ਨਾ ਵਿੱਚ ਖੜਾ ਲਾਂਗੇ ਕਲਾਕਾਰਾਂ ਨੂੰ ਆਪਾਂ ਬੁਲਾਉਣਾ। ਆ ਜਿਪਸੀ ਦੇ ਵਿੱਚ ਵਧੀਆ ਖੜ ਜਾਣਗੇ। ਬਾਪੂ, ਜਿਪਸੀ ਇੱਥੇ ਲਿਆ, ਇਹਦੇ ਵਿੱਚ ਖੜ ਜਾਣਗੇ। ਇੱਕ ਜਿਹੜਾ ਆਪਣੇ ਕੋਲ ਪਿੱਕਾ ਆ, ਪਿੱਕਾ ਵੀ ਇੱਧਰਲੇ ਪਾਸੇ ਲਾਓ, ਪਿੱਕਾ ਇੱਥੇ ਲਿਆ ਕੇ ਲਾਓ ਬਾਈ, ਪਿੱਕਾ ਇੱਧਰਲੇ ਪਾਸੇ ਲਿਆ ਕੇ ਲਾਓ।
ਲੱਗੇ ਬਾਬੇ ਜਿਪਸੀ ਇੱਥੇ ਹੁਣ ਜਿਹੜੇ ਆਏ ਹੋਏ ਨੇ ਕਲਾਕਾਰ, ਉਹਨਾਂ ਨੂੰ ਦੇਖਦੇ ਹੁਣ ਵਿੱਚ ਖੜਾ ਕੇ ਸੁਣਨਗੇ।
ਕੁਛ ਲੈਣਾ ਲਿਖਿਆ ਸੀਗਾ ਕਿਸਾਨੀ ਤੇ, ਮੈਂ ਤੁਹਾਨੂੰ ਸੁਣਾਉਣ ਲੱਗਿਆ।
ਚੋਬਰ ਖੜੇ।
ਜਦੋਂ ਸਿੱਖ ਕੌਮ ਦੇ ਉੱਤੇ ਭੀੜ ਪੈਂਦੀ ਆ।
ਸਾਡੀ ਗੱਡੀ ਖੜੀ ਹੈ, ਦੇਖੋ ਜੀ ਗੱਡੀ। ਹੋਰ ਮਾਰ ਬੰਪਰ ਥੋੜੇ ਜਿਹੇ। ਉਹ ਹੈ ਛੋਟਾ ਚੋਬਰ।
ਤੇਰੇ ਭੀੜਾਂ ਅੰਤਾਂ ਦੀ ਰੂਹ ਮੋਰਚੇ ਵਿੱਚ ਘੁੰਮਦੀ, ਤੀਰ ਵਾਲੇ ਸਾਤਾਂ ਦੀ ਛਵੀਆਂ ਯਾਰੇ ਅੰਗ ਸਾਡੇ 47 ਮੌਜਾਂ ਨੀ। ਓ ਤੈਨੂੰ ਰਗੜ ਕੇ ਜਾਵਾਂਗੇ, ਦਿੱਲੀਏ ਰੈਡੀ ਹੋ ਜਾ ਨੀ। ਓ ਤੈਨੂੰ ਰਗੜ ਕੇ ਜਾਵਾਂਗੇ, ਓ ਦਿੱਲੀਏ ਰੈਡੀ ਹੋ ਜਾ ਨੀ।
ਤੋਂ ਆਇਆ ਹੋਊਗਾ। ਅੱਜ ਖੜੇ ਆ ਤੇ ਪੰਜਾਬ ਲਈ ਖੜੇ ਆ, ਆਪਣੀ ਕਿਸਾਨੀ ਲਈ ਖੜੇ ਆ। ਲੈ ਵੀ ਹੁਣ ਗੁਲਾਬ ਤੋਂ ਸੁਣਦਾ ਗੀਤ, ਗੁਲਾਬ ਲਾ ਦੇ ਕਰਾਂ ਵੀਰ।
ਆਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਓਏ ਅੱਜ ਫੇਰ ਸਾਨੂੰ ਲਲਕਾਰਦੇ ਨੇ। ਆਓ ਦਾਜਾਂ ਵਾਲੇ ਬਾਜ ਨੂੰ ਭੇਜ ਮੁੜ ਕੇ, ਆਓ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਏ ਜਾਂਦੇ ਅੱਗੇ।
ਸਤਿ ਸ੍ਰੀ ਅਕਾਲ।
ਤੇ ਹੁਣੇ ਬਾਈ ਨੇ ਕਿਹਾ ਗੁਲਾਬ, ਆਪਾਂ ਸਾਰਿਆਂ ਨੇ ਬਈ ਬਣ ਕੇ ਉੱਥੇ ਜਾਣਾ ਜਾਬਤੇ ਦੇ ਵਿੱਚ ਐਨ ਪੂਰਾ, ਠੀਕ ਹੈ? ਮੈਂ ਦੱਸਦਾ ਅਜੇ ਮੈਂ ਗੱਡੀਆਂ ਨੂੰ ਥੋੜ੍ਹਾ ਜਿਹਾ ਹੋਰ ਦੇਖ ਲਈਏ, ਜਾਬਤੇ ਦੇ ਵਿੱਚ ਪੂਰਾ ਜਾਣਾ। ਇਹ ਗੁਰੂ ਮਹਾਰਾਜ ਪਰਖ ਕਰ ਰਹੇ ਨੇ, ਪਰਖ ਜੋ
ਪੈ ਗਈ ਨਾ, ਸਾਰੀ ਉਮਰ ਕੱਟ ਲਓ ਕਿਸਾਨੀ ਕੌਮ ਪਿੱਛੇ, ਇਹਨਾਂ ਦੀ ਵੱਡੀ ਤੋਂ ਵੱਡੀ ਤਸ਼ੱਦਦ ਸਹਿਣੀ ਪੈ ਗਈ, ਉਹ ਵੀ ਸਹਿ ਲੂੰਗਾ, ਪਰ ਇਹਨਾਂ ਤੋਂ ਦਬਦਾ ਨਹੀਂ ਮੈਂ ਕਦੇ ਵੀ। ਵਹਿਮ ਕਰਦੇ ਮੋਦੀ ਔਰ ਵਹਿਮ ਕਰਦੇ ਅਮਿਤ ਸ਼ਾਹ ਵੀ ਸਾਨੂੰ ਡਰਾ ਲੋਗੇ। ਉਹਦਾ ਅੱਗੇ ਇਹਨਾਂ ਨੇ ਪੁਲਿਸ ਵਾਲੇ ਖੜਾ ਦੇਣੇ ਨੇ ਹਥਿਆਰ ਦੇ ਕੇ, ਨਾ। ਜੇ ਆਪਣੀ ਮਾਂ ਦਾ ਦੁੱਧ ਪੀਤਾ ਨਾ ਕਿਸੇ ਨੇ, ਆਪਣੇ ਪੁੱਤਾਂ ਨੂੰ ਖੜਾਵੇ ਉੱਤੇ ਖੱਟਰ, ਹੈ ਨਾ। ਔਰ ਸਾਨੂੰ ਕਹੇ ਹਾਂ ਵੀ ਇਹ ਆਰਐਸਐਸ ਦੇ ਖੜੇ ਨੇ ਇੱਥੇ, ਔਰ ਸਾਡੇ ਪੁੱਤ ਖੜੇ ਨੇ ਨਾ, ਫਿਰ ਦੋ ਦੋ ਹੱਥ ਵੀ ਕਰਕੇ ਦਿਖਾਵਾਂਗੇ, ਫਿਰ ਵੀ ਨਿਹੱਥੇ ਹਮੇ ਗੋਲੀਆਂ ਮਾਰਦੇ ਚਲੇ ਜਾਓ, ਸਾਰੇ ਗੱਭੇ ਤੋਂ ਪਾੜ ਦਾਂਗੇ ਸਾਰੇ ਦੇ ਸਾਰੇ।
ਸਤਿ ਸ੍ਰੀ ਅਕਾਲ।
ਅੱਗੇ ਵੀ ਸਾਡੇ ਪੁੱਤ ਖੜੇ ਨੇ ਜਿਹੜੇ ਪੁਲਿਸ ਵਾਲੇ ਨੇ ਨਾ, ਉਹਨਾਂ ਨਾਲ ਹੀ ਸਾਨੂੰ ਲੜਾਈ ਜਾਂਦੇ ਨੇ, ਪਰ ਫੇਰ ਵੀ ਟਾਈਮ ਕਿੰਨਾ ਵੀ ਲੱਗ ਜੇ, ਆਗੂਆਂ ਨਾਲ ਰਲ ਕੇ ਜਿਹੜੀਆਂ ਵੀ ਰਣਨੀਤੀਆਂ ਹੁਣ ਹੋਣਗੀਆਂ, ਕੱਲ੍ਹ ਨੂੰ ਆਪਣੇ ਜਿਹੜਾ ਭਰਾ ਸ਼ਹੀਦ ਹੋਇਆ ਹੈ ਨਾ, ਉਹਦਾ ਭੋਗ ਵੀ ਉੱਥੇ ਵੱਡੇ ਫੈਸਲੇ ਵੀ ਲਿੱਤੇ ਜਾਣਗੇ। ਜਿਵੇਂ ਸਾਡੇ ਆਪਣਾ ਮੋਰਚੇ ਤੇ ਆਇਆ ਕਰੋ, ਠੀਕ ਹੈ, ਜੋ ਵੀ ਰਣਨੀਤੀ ਉਹਦੇ ਹਿਸਾਬ ਨਾਲ ਚੱਲਿਆ ਕਰੋ, ਮੋਰਚਾ ਆਪਾਂ ਫਤਿਹ ਕਰਾਂਗੇ ਸਾਰੇ ਦੇ ਸਾਰੇ। ਬਾਕੀ ਕੋਈ ਗਲਤੀ ਸਲਤੀ ਉਸ ਪਿੱਛੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ ਜਿੱਥੇ ਨੌਜਵਾਨ ਪਹਿਲਾਂ ਤਾਂ ਯਾਰ ਤੁਹਾਨੂੰ ਸਾਰਿਆਂ ਨੂੰ ਸਲਾਮ ਆ ਨੌਜਵਾਨਾਂ ਦੇ ਵਿੱਚੋਂ ਨਿਕਲੇ ਆਗੂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਕੇ ਜਾ ਰਹੇ।
ਆਪਦੇ ਵੱਡਿਆਂ ਆਪਣੇ ਮਜ਼ਦੂਰਾਂ ਵਾਸਤੇ
ਸਾਡੇ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਅੱਜ ਮੋਰਚੇ ਦੇ ਵਿੱਚ ਇੱਕ ਮਾਰਚ ਨੌਜਵਾਨਾਂ ਦਾ ਜਾ ਰਿਹਾ?
ਸਿਆਣਾ ਨਹੀਂ ਹੁੰਦਾ। ਆਪਾਂ ਇੱਕ ਬਦਲਾਅ ਵੇਖਿਆ ਪਿਛਲੇ ਅੰਦੋਲਨ ਤੋਂ ਹੁਣ ਵਾਲੇ ਅੰਦੋਲਨ ਤੋਂ। ਜੇ ਇਹਨਾਂ ਨੇ ਅੱਜ ਬਹੁਤ ਵੱਡੀ ਗੱਲ ਆ, ਜਿਹੜਾ ਪਿਛਲੇ ਵਾਰੀ ਦਾਗ ਲੱਗਾ ਸੀਗਾ ਜਾਂ ਕੁਝ ਲੋਕਾਂ ਨੇ ਲਾਇਆ ਸੀਗਾ, ਤੇ ਹੁੱਲੜਬਾਜ਼ ਆ ਜੀ, ਇਹ ਗੱਲ ਨਹੀਂ ਸੁਣਦੇ। ਮਿੱਤਰੋ, ਉਹ ਪੂਰੇ ਦਾ ਪੂਰਾ ਆਪਣਾ ਧੋਖਾ, ਜਿੰਨੀ ਵੱਡੀ ਗਿਣਤੀ
'ਚ ਕਿਸੇ ਦਾ ਛੋਟਾ ਭਰਾ, ਕਿਸੇ ਦਾ ਵੱਡਾ ਭਰਾ ਹੈ, ਤੇ ਕੱਲ੍ਹ ਨੂੰ ਇਹ ਮਾਈਕ ਤੁਹਾਡੇ ਹੱਥਾਂ ਦੇ ਵਿੱਚ ਨਹੀਂ
ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲਗਾਤਾਰ ਸੜਕਾਂ ਤੇ ਰਹਿਣਾ ਪੈਣਾ ਜੇ ਅਸੀਂ ਪੰਜਾਬ ਨੂੰ ਪੰਜਾਬ ਰੱਖਣਾ, ਕਿਉਂਕਿ ਸੋਸ਼ਲ ਮੀਡੀਆ ਤੇ ਬੈਠ ਕੇ ਪੋਸਟਾਂ ਸ਼ੇਅਰ ਕਰਨ ਨਾਲ ਨਹੀਂ ਪੰਜਾਬ ਬਚਣਾ। ਜੇ ਤੁਸੀਂ ਪੰਜਾਬ ਬਚਾਉਣਾ ਚਾਹੁੰਦੇ ਹੋ, ਜੇ ਤੁਸੀਂ ਪੰਜਾਬ ਦੇ ਵਿੱਚ ਬਸਣਾ ਚਾਹੁੰਦੇ ਹੋ, ਆਉਣ ਵਾਲੀਆਂ ਆਪਣੀਆਂ ਨਸਲਾਂ ਬਚਾਉਣੀਆਂ ਚਾਹੁੰਦੇ ਹੋ, ਫਸਲਾਂ ਬਚਾਉਣੀਆਂ ਚਾਹੁੰਦੇ ਹੋ, ਤੁਹਾਨੂੰ ਲਗਾਤਾਰ ਜਿਵੇਂ ਤੁਸੀਂ ਅੱਜ ਨਿਕਲੇ ਹੋ, ਜਿਵੇਂ 13 ਤਰੀਕ ਤੋਂ ਨਿਕਲ ਕੇ ਬਾਰਡਰਾਂ ਤੇ ਬੈਠੇ ਹੋ, ਇਸੇ ਤਰ੍ਹਾਂ ਤੁਹਾਨੂੰ ਸੜਕਾਂ ਤੇ ਆਉਣਾ ਪੈਣਾ। ਜੇਕਰ ਤੁਸੀਂ ਦੇਖੋ ਕੇਂਦਰ ਸਰਕਾਰ ਕਿਹੋ ਜਿਹਾ ਰਵੱਈਆ ਬਣਾ ਰਹੀ।
ਸੁਣੋ, ਬਾਕੀ ਜਿਹੜੀ ਮੌਤ ਦੀ ਗੱਲ ਹੈ, ਇਹ ਤਾਂ ਆਉਣੀ ਆਉਣੀ ਹੈ। ਜੇ ਮੈਂ ਘਰੇ ਬੈਠੀ ਕੁਰਸੀ ਤੋਂ ਡਿੱਗ ਪਈ ਤਾਂ ਵੀ ਆ ਜਾਣੀ।
ਹਾਂ, ਸਹੀ ਗੱਲ ਹੈ।
ਹੈਂ? ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਚੰਦਰੀ ਦਾ, ਇਹ ਕਦੋਂ ਆਉਂਦੀ।
ਮੈਂ ਰੂਬੀ ਨੂੰ ਬੁਲਾਉਣਾ।
ਆਪਾਂ ਕਹਿੰਦੇ ਫਲਾਣਾ ਬੰਦਾ ਗੁਸਲਖਾਨੇ 'ਚ ਨਹਾਉਣ ਗਿਆ ਸੀ, ਚੰਗਾ ਭਲਾ ਗਿਆ ਸੀ ਤੇ ਬਾਹਰ ਡੈੱਡ ਬਾਡੀ ਆਈ। ਇਸੇ ਕਰਕੇ ਮੌਤ ਤੋਂ ਨਾ ਡਰੋ, ਕਿਤੇ ਨਾ ਕਿਤੇ ਉੱਤੇ ਮੂੰਹ ਦਿਖਾਉਣ ਜੋਗੇ ਰਹਿ ਜੀ ਵੀ ਜੇ ਮੌਤ ਆਈ ਹੈ ਤਾਂ ਚੰਗੀ ਆਈ। ਮੌਤ ਉਹ ਮਾੜੀ ਹੈ ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ। ਸਭ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਨਸ਼ਾ ਰਹਿਤ ਹੋਣਾ ਚਾਹੀਦਾ।
ਇੱਧਰ ਖੜੇ ਨੇ ਵੀਰ ਜੀ।
ਸਭ ਤੋਂ ਵੱਡੀ ਚੀਜ਼ ਹੈ ਜਿਹੜੇ ਸਾਡੇ ਨੌਜਵਾਨ ਮਾਵਾਂ ਪਤਾ ਨਹੀਂ ਕਿਵੇਂ ਪਾਲਦੀਆਂ, ਪਹਿਲਾਂ 9 ਮਹੀਨੇ ਢਿੱਡ 'ਚ ਰੱਖਦੀਆਂ ਨੇ, ਹਨਾ, ਫਿਰ ਕਹਿੰਦੇ 5 ਸਾਲ ਗਾਲੀਏ ਤੇ ਇੱਕ ਲਾਲ ਪਾਲੀਏ, 5 ਸਾਲ ਉਹ ਰੱਜ ਕੇ ਸੌਂਦੇ ਨੇ ਵਿਚਾਰੇ, ਹਨਾ। ਫਿਰ ਇੱਕ ਗੱਭਰੂ, ਇੱਕ ਮਾਂ, ਇੱਕ ਬੇਟਾ ਥੋੜ੍ਹੀ ਮਰਦਾ, ਮਾਂ ਬਾਪ ਦੇ ਸੁਪਨੇ ਮਰਦੇ ਨੇ, ਭੈਣਾਂ ਦੇ ਸੁਪਨੇ ਮਰਦੇ ਨੇ, ਪਤਾ ਨਹੀਂ ਕਿੰਨੇ ਸੁਪਨਿਆਂ ਦਾ ਜਿਹੜਾ ਅੰਤ ਹੈ ਇੱਕੋ ਨੌਜਵਾਨ ਨਾਲ।
ਆ ਦੇਖੋ, ਹੁਣ ਤੁਰ ਪਿਆ ਕਾਫਲਾ।
ਕਿਸਾਨ ਮਜ਼ਦੂਰ ਏਕਤਾ ਸਿੱਧੂ ਮੂਸੇਵਾਲਾ ਜਿੰਦਾਬਾਦ!
ਜਿੰਦਾਬਾਦ!
ਅਸੀਂ ਤਾਂ ਅੱਗੇ
ਕਿੱਥੇ ਨੂੰ ਕੱਢਣ ਲੱਗੇ ਭੈਣ ਦੇ ਗਾਰਿਆਂ ਮਾਰੂ ਚੱਲਣ ਤੇ ਚਿੱਟੇ ਉਹਦੇ ਕਿਤੇ ਕਿਤੇ। ਚਾਹੇ ਥੱਲੇ ਤਾਰ ਦੋ ਕਿਸਾਨਾਂ ਗੱਡੀ ਵੀ ਹੌਲੀ ਚੱਲੋ ਤੇ ਕਹਿ ਰਹੇ ਵੀ ਹੌਲੀ ਚੱਲੋ।
ਰਾਜਪੁਰੇ ਪਹੁੰਚ ਗਏ ਟਾਊਨ, ਟਾਊਨ ਨਹੀਂ, ਰਾਜਪੁਰੇ। ਸਵਾਗਤ ਕਿਸਾਨਾਂ ਦਾ, ਸਾਡਾ ਕਾਫਿਲਾ ਕਿਸਾਨਾਂ ਦਾ।
ਛੱਡ ਦੇ, ਛੱਡ ਦੇ, ਛੱਡ ਦੇ, ਸਾਲੇ ਛੱਡ ਦੇ।
ਆਪਾਂ ਪਹੁੰਚਣ ਵਾਲੇ ਆ ਹੁਣ ਸ਼ੰਭੂ ਬਾਰਡਰ ਤੇ। ਆਪਾਂ ਦੇਖੋ ਸਾਰੇ ਉਹ ਕਾਫਲਾ ਪਿੱਛੇ। ਸ਼ੰਭੂ ਬਾਰਡਰ ਸ਼ੰਭੂ ਬਾਰਡਰ ਤੇ ਮਿਲਦੇ ਆ ਜਾ ਕੇ ਫਿਰ।
ਸਿੱਧੂ ਮੂਸੇਵਾਲਾ। ਬੱਚਾ ਬੈਠਾ ਹੋਇਆ ਹੈ।
ਦੇ ਦੇ ਸਾਨੂੰ ਵੀ।
ਸਾਨੂੰ ਇਹਨਾਂ ਨੇ ਦਿੱਤਾ ਹੈ ਕੁਰਕੁਰਾ, ਅਣਖੀਲੇ ਭਾਜੀ ਹੋਣਾਂ ਨੇ। ਅਸੀਂ ਪਹੁੰਚ ਗਏ। ਤੇ ਜਿਹੜਾ ਅੱਜ ਕਾਫਿਲਾ ਆਇਆ, ਉਹ ਇੱਧਰੋਂ ਜਾ ਰਿਹਾ ਹੈ। ਹੁਣ ਚੱਲੇ ਆਂ ਅਸੀਂ ਘਰਾਂ ਨੂੰ ਦਿਖਾਉਂਦੇ ਹਾਂ ਤੁਹਾਨੂੰ ਕਿੰਨਾ ਵੱਡਾ ਕਾਫਿਲਾ ਹੈ, ਕਿੱਥੋਂ ਤੱਕ ਟਰਾਲੀਆਂ ਲੱਗੀਆਂ ਲੱਗੀਆਂ ਹੋਈਆਂ।
ਬਾਬਾ ਜੀ।
ਅੱਛਾ ਹੈ।
ਡਰ ਗਿਆ।